ਹੁਣ ਸ਼ਿਕੰਜਾ ਪੂਰਾ ਕੱਸਿਆ ਹੋਇਆ ਹੈਗਾ, ਕੌਣ ਕੌਣ ਫਸਦਾ ਹੈਗਾ। ਤੇ ਇਹ ਜਿਹੜੀ ਕਾਰਵਾਈ ਆ, ਇਹ ਜਿਹੜਾ ਸੁਖਬੀਰ ਬਾਦਲ ਤੱਕ ਵੀ ਜਾ ਸਕਦੀ ਆ, ਤਾਂ ਜਿਹੜਾ ਹੋਰ ਉਹਨਾਂ ਦੇ ਰਿਸ਼ਤੇਦਾਰ ਆ, ਜਿਹੜੇ ਸਕੀ ਸੰਬੰਧੀ, ਉਹਨਾਂ ਤੱਕ ਵੀ ਜਾ ਸਕਦੇ ਆ, ਉਹਨਾਂ ਦੇ ਯਾਰਾਂ ਮਿੱਤਰਾਂ ਜੋ ਲੱਗਦਾ ਗਾ ਮਜੀਠੀਏ ਦੇ ਉੱਪਰ। ਤੇ ਇਹ ਲੋਕ ਕਹਿ ਰਹੇ ਆ, ਇਹ ਸਰਕਾਰਾਂ ਕਹਿ ਰਹੀ ਆ, ਭਗਵੰਤ ਮਾਨ ਦਾ ਜਿਹੜਾ ਬਿਆਨ ਆਇਆ ਪਿਛਲੇ ਦਿਨ, ਤੁਸੀਂ ਉਹ ਵੀ ਸੁਣਿਆ ਕਿ ਜਿਹੜਾ ਨਸ਼ੇ ਦਾ ਸੌਦਾਗਰ ਆ ਮਜੀਠੀਆ, ਕਿ ਇਹਨੂੰ ਪਹਿਲਾਂ ਚਿੱਟਾ ਨਹੀਂ ਕਹਿੰਦੇ ਹੁੰਦੇ ਸੀ, ਮਜੀਠੀਆ ਕਹਿੰਦੇ ਹੁੰਦੇ ਸੀ। ਯਾਨੀ ਕਿ ਸਿੱਧੇ ਲਫ਼ਜ਼ਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਕਿ ਸਿੱਧਾ ਨਾਂ ਲੈਤਾ ਕਿ ਮਜੀਠੀਏ ਨੇ ਚਿੱਟਾ ਵੇਚ-ਵੇਚ ਕੇ ਐਡੇ ਵੱਡੇ। ਅੱਜ ਆਪਾਂ ਤੁਹਾਨੂੰ ਦੋ ਮੁੱਦਿਆਂ ਦੀ ਗੱਲਬਾਤ ਕਰਦੇ ਹਾਂ, ਦੋ ਮੁੱਦਿਆਂ ਬਾਰੇ ਜਿਹੜਾ ਜਾਣਕਾਰੀ ਦਿੰਨੇ ਆ, ਬਿਕਰਮ ਸਿੰਘ ਮਜੀਠੀਆ ਤੇ ਜਿਹੜਾ ਦੂਸਰਾ ਕਿ ਹਰਚਰਨ ਸਿੰਘ ਭੁੱਲਰ, ਜੋ ਕਿ ਸਾਬਕਾ DIG ਆ, ਉਹਦੇ ਬਾਬਤ ਤੁਹਾਨੂੰ ਜਾਣਕਾਰੀ ਦਿੰਨੇ ਆ। ਵੀਡੀਓ ਨੂੰ ਜ਼ਰੂਰ ਧਿਆਨ ਦੇ ਨਾਲ ਸੁਣਨਾ, ਸਕਿਪ ਨਹੀਂ ਕਰਨਾ ਤੇ ਕਮੈਂਟ ਆਪਣੇ ਜ਼ਰੂਰ ਲਿਖ ਦੇਣਾ ਤੇ ਵੀਡੀਓ ਨੂੰ ਲਾਈਕ ਵੀ ਕਰਨਾ ਤੇ ਸ਼ੇਅਰ ਵੀ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ ਬਾਰੇ। ਇਹ ਤਾਂ ਤੁਹਾਨੂੰ ਸਭ ਨੂੰ ਪਤਾ ਗਾ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਨਾਭਾ ਜੇਲ੍ਹ ਦੇ ਵਿੱਚ ਬੰਦ ਆ। ਇਹ ਵੀ ਸੁਣਿਆ ਹੋਊ ਤੁਸੀਂ ਕਿ ਉੱਥੇ ਕਦੇ ਸਿਰਹਾਣਿਆਂ ਦੀ ਮੰਗ ਕਰਦਾ, ਕਦੇ ਕਾਸੇ ਦੀ ਮੰਗ ਕਰਦਾ, ਕਦੇ ਕਾਸੇ ਦੀ ਮੰਗ ਕਰਦਾ। ਚਲੋ, ਉਹ ਗੱਲਾਂ ਤੇ ਵੀ ਆਪਾਂ ਆਉਣੇ ਆ, ਉਹ ਵੀ ਤੁਹਾਨੂੰ ਦੱਸਦੇ ਆ ਕਿ ਹੁਣ ਕੀ ਨਵਾਂ ਮੰਗਿਆ। ਸਭ ਤੋਂ ਵੱਡੀ ਜਿਹੜੀ ਖਬਰ ਜੁੜੀ ਆ ਮਜੀਠੀਏ ਦੇ ਨਾਲ ਕਿ ਮਜੀਠੀਏ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਹੁਣ ਜਿਹੜਾ ਇਹਦੇ ਵਿੱਚ ਵਿਜੀਲੈਂਸ ਤੋਂ ਬਾਅਦ ਜਿਹੜਾ ED ਦਾ ਜਿਹੜਾ ਇੱਕ ਵੱਡਾ ਜਿਹੜਾ ਆਪਾਂ ਕਹਿ ਲਈਏ ਕਿ ਐਕਸ਼ਨ ਜਿਹੜਾ ਵੇਖਣ ਨੂੰ ਮਿਲ ਰਿਹਾ ਹੈਗਾ। ਹੁਣ ED ਵੱਲੋਂ ਜਿਹੜਾ ਬਿਕਰਮ ਸਿੰਘ ਮਜੀਠੀਆ ਦੀਆਂ ਜਿਹੜੀਆਂ ਬਾਹਰ ਜਿਹੜੀਆਂ ਕੰਪਨੀਆਂ ਨੇ, ਸਿੰਗਾਪੁਰ ਤੇ ਸਾਈਪਰਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਉੱਥੇ ਇਹਦੀਆਂ ਵੱਡੀਆਂ ਕੰਪਨੀਆਂ ਨੇ ਦੋ ਜਿਹੜੀਆਂ ਕਿ ਉਹਨਾਂ ਦਾ ਪੂਰਾ ਵੇਰਵਾ ਇਕੱਠਾ ਕੀਤਾ ਜਾ ਰਿਹਾ। ਤੇ ED ਸਭ ਤੋਂ ਜਿਹੜਾ ਸਖਤ ਮੰਨੀ ਜਾਂਦੀ ਆ ਕਿ ED ਜਿਹੜਾ ਕਿ ਕਿਸੇ ਵੀ ਦੇਸ਼ ਦੇ ਵਿੱਚ ਹੋਵੇ, ਉਹ ਚਾਹੇ ਕਿਸੇ ਨੂੰ ਲੈ ਕੇ ਹੋਵੇ, ਤੇ ਉਹਦੇ ਉੱਪਰ ਜਿਹੜਾ ਕਿ ਸਾਰਾ ਕੇਸ ਜਿਹੜਾ ਉਹ ਕਲੀਅਰ ਕਰਕੇ ਜਿਹੜਾ ਕੋਰਟ ਨੂੰ ਸੌਂਪਦੀ ਆ, ਤੇ ਉਹਦੇ ਉੱਪਰ ਜਿਹੜਾ ਵਿਸ਼ਵਾਸ ਵੀ ਆਪਾਂ ਕਹਿ ਦਈਏ ਇੱਕ ਕੋਰਟ ਮੰਨਦੀ ਆ ਕਿ ED ਕਾਰਵਾਈ ਕਰਦੀ ਆ, ਕਰਦੀ ਤਾਂ ਬੇਸ਼ੱਕ ਬੜੀ ਬਰੀਕੀ ਦੇ ਨਾਲ ਆ, ਧੀਮੀ ਦੇ ਨਾਲ ਆ, ਪਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਉਹ ਸਭ ਕਰ ਦਿੰਦੀ ਆ। ਹੁਣ ਦੱਸਿਆ ਜਾ ਰਿਹਾ ਕਿ ਸਿੰਗਾਪੁਰ ਤੇ ਸਾਈਪਰਸ ਦੇ ਵਿੱਚ ਆ ਬਿਕਰਮ ਸਿੰਘ ਮਜੀਠੀਆ ਦੀਆਂ ਜਿਹੜੀਆਂ ਵੱਡੀਆਂ ਕੰਪਨੀਆਂ ਦੱਸੀਆਂ ਜਾ ਰਹੀਆਂ। ਹੁਣ ਮਜੀਠੀਆ ਦੇ ਨਾਲ ਇਹਦੇ ਪਰਿਵਾਰ ਦੇ ਉੱਪਰ ਵੀ ਜਿਹੜੀ ਗਾਜ ਡਿੱਗ ਸਕਦੀ ਹੈ, ਇਹ ਵੀ ਇੱਕ ਵੱਡੀ ਖਬਰ ਆ। ਜਿੱਥੇ ਮਜੀਠੀਏ ਨੂੰ ਜਿਹੜਾ ਵਿਜੀਲੈਂਸ ਵੱਲੋਂ ਜਿਹੜਾ ਆਮਦਨ ਤੋਂ ਵੱਧ ਸਰੋਤ ਤੇ ਜਾਇਦਾਦ ਦੇ ਮਾਮਲੇ ਦੇ ਵਿੱਚ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਉਹਦੇ ਬੈਂਕ ਖਾਤਿਆਂ ਤੋਂ ਲੈ ਕੇ ਜਿਹੜਾ ਸਾਰਾ ਕੁਝ ਜਿਹੜਾ ਇਕੱਠਾ ਕਰਕੇ ਜਿਹੜਾ ਉਹ ਅਦਾਲਤ ਦੇ ਵਿੱਚ ਸੌਂਪਿਆ ਗਾ। ਕਰੀਬ ਜਿਹੜਾ ਕਿ ਵੱਡੀ ਫਾਈਲ ਤਿਆਰ ਹੋਈ ਆ, ਉਹਦੇ ਵਿੱਚ ਬੜੇ ਅਨੇਕਾਂ ਅਨੇਕਾਂ ਨੇ ਜਿਹੜੇ ਤੱਥ ਨੇ ਜਿਹੜੇ ਉਹਦੇ ਵਿੱਚ ਮੌਜੂਦ ਆ। ਕਿੱਥੋਂ ਕਿੱਥੋਂ ਰੁਪਈਆ ਆ ਰਿਹਾ ਸੀ, ਕਿਵੇਂ ਆਮਦਨ ਜਾਇਦਾਦ ਬਣਾਈ ਆ, ਕਿੰਨਾ ਕਿੰਨਾ ਦਾ ਗਲਾ ਘੁੱਟਿਆ, ਕਿਹਦੇ ਕਿਹਦੇ ਉੱਤੋਂ ਜਿਹੜੇ ਰੁਪਈਏ ਲੈਤੇ ਆ, ਜਾਇਦਾਦ ਕਿੱਥੋਂ ਬਣੀਆਂ, ਬੱਸਾਂ ਕਿੱਥੋਂ ਆਈਆਂ, ਜਾਣੀ ਕਿ ਸਾਰਾ ਮਾਮਲਾ ਜਿਹੜਾ ਹੈਗਾ ਹੁਣ ਇਹ ED ਦੇ ਕੋਲ ਆ ਚੁੱਕਿਆ ਹੈਗਾ। ਬੇਸ਼ੱਕ ਵਿਜੀਲੈਂਸ ਨੇ ਜਿਹੜਾ ਪਹਿਲੇ ਹੀ ਸਾਰਾ ਕੁਝ ਜਿਹੜਾ ਕਿ ਕਲੀਅਰ ਕਰ ਦਿੱਤਾ ਤੇ ਹੁਣ ਇੱਕ ਤੋਂ ਇੱਕ ਜਿਹੜਾ ਅੱਗੇ ਵਧਦੇ ਜਿਹੜਾ ਮਜੀਠੀ ਦੇ ਜਿਹੜਾ ਕੇਸ ਆ ਜਿਹੜੇ ਉਹ ਦਰਜ ਹੋ ਰਹੇ ਆ। ਹੁਣ ਦੇਖਦੇ ਆ ਕਿ ਜਿਹੜਾ ਕਿ ਅੱਜ ਆ ਕੋਰਟ ਦੇ ਵਿੱਚ ਜਿਹੜੀ ਰਿਪੋਰਟ ਆ ਜਿਹੜੀ ਉਹ ਸਬਮਿਟ ਕਰਨੀ ਆ, ਸਟੇਟਸ ਰਿਪੋਰਟ ਆ ਜਿਹੜੀ ਉਹ ਅਦਾਲਤ ਦੇ ਵਿੱਚ ਪੇਸ਼ ਕਰਨੀ ਆ। ਹੁਣ ਦੇਖਦੇ ਆ ਕਿ ਉਸ ਰਿਪੋਰਟ ਦੇ ਵਿੱਚ ਮਜੀਠੀਆ ਨੂੰ ਜ਼ਮਾਨਤ ਮਿਲਦੀ ਆ ਜਾਂ ਫਿਰ ਅੱਗੇ ਜਿਹੜਾ ਲੰਬੀਆਂ ਤਰੀਕਾਂ ਤੇ ਜਾਂਦਾ ਹੈਗਾ। ਤੇ ਇਹਦੇ ਵਿੱਚ ਮਾਮਲੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 2021 ਦੇ ਵਿੱਚ ਜਦੋਂ ਚੰਨੀ ਦੀ ਸਰਕਾਰ ਸੀ, ਉਦੋਂ ਵੀ ਜਿਹੜਾ ਮਜੀਠੀਏ ਨੇ ਜੇਲ੍ਹ ਦੇ ਵਿੱਚ 6 ਮਹੀਨੇ ਬਿਤਾਏ ਸੀ NDPS act ਦੇ ਤਹਿਤ, ਜਿਹੜਾ ਕਿ ਦੱਸਿਆ ਜਾ ਰਿਹਾ ਕਿ ਮਜੀਠੀਏ ਨੇ ਜਿਹੜਾ ਚਿੱਟਾ ਵੇਚਿਆ, ਜਿਹੜਾ ਨਸ਼ਾ ਤਸਕਰ ਦਾ ਇੱਕ ਵੱਡਾ ਜਿਹੜਾ ਇਲਜ਼ਾਮ ਲੱਗਦਾਗਾ ਮਜੀਠੀਏ ਦੇ ਉੱਪਰ। ਤੇ ਇਹ ਲੋਕ ਕਹਿ ਰਹੇ ਆ, ਇਹ ਸਰਕਾਰਾਂ ਕਹਿ ਰਹੀ ਆ, ਭਗਵੰਤ ਮਾਨ ਦਾ ਜਿਹੜਾ ਬਿਆਨ ਆਇਆ ਪਿਛਲੇ ਦਿਨ ਤੁਸੀਂ ਉਹ ਵੀ ਸੁਣਿਆ ਕਿ ਜਿਹੜਾ ਨਸ਼ੇ ਦਾ ਸੌਦਾਗਰ ਆ ਮਜੀਠੀਆ, ਕਿ ਇਹਨੂੰ ਪਹਿਲਾਂ ਚਿੱਟਾ ਨਹੀਂ ਕਹਿੰਦੇ ਹੁੰਦੇ ਸੀ, ਮਜੀਠੀਆ ਕਹਿੰਦੇ ਹੁੰਦੇ ਸੀ। ਯਾਨੀ ਕਿ ਸਿੱਧੇ ਲਫ਼ਜ਼ਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਕਿ ਸਿੱਧਾ ਨਾਂ ਲੈਤਾ ਕਿ ਮਜੀਠੀਏ ਨੇ ਚਿੱਟਾ ਵੇਚ-ਵੇਚ ਕੇ ਐਡੇ ਵੱਡੇ ਕਾਰੋਬਾਰ ਬਣਾਏ ਆ। ਤੇ ਹੁਣ ਦੇਖਦੇ ਆ ਕਿ ਜਿਹੜਾ ED ਦਾ ਮਾਮਲਾ ਹੈਗਾ ਜਿਹੜਾ ਇਹ ਬੜਾ ਸਖਤ ਆ, ਤੇ ਹੁਣ ਮੈਨੂੰ ਲੱਗਦਾ ਕਿ ਵੀ ਜਿਹੜਾ ਬਿਕਰਮ ਸਿੰਘ ਮਜੀਠੀਆ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਵੱਧ ਸਕਦੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ। ਹੁਣ ਸ਼ਿਕੰਜਾ ਪੂਰਾ ਕੱਸਿਆ ਹੋਇਆ ਹੈਗਾ, ਕੌਣ ਕੌਣ ਫਸਦਾ ਹੈਗਾ। ਤੇ ਇਹ ਜਿਹੜੀ ਕਾਰਵਾਈ ਆ, ਇਹ ਜਿਹੜਾ ਸੁਖਬੀਰ ਬਾਦਲ ਤੱਕ ਵੀ ਜਾ ਸਕਦੀ ਆ, ਤਾਂ ਜਿਹੜਾ ਹੋਰ ਉਹਨਾਂ ਦੇ ਰਿਸ਼ਤੇਦਾਰ ਆ ਜਿਹੜੇ ਸਕੀ ਸੰਬੰਧ ਉਹਨਾਂ ਤੱਕ ਵੀ ਜਾ ਸਕਦੇ ਆ, ਉਹਨਾਂ ਦੇ ਯਾਰਾਂ ਮਿੱਤਰਾਂ, ਜਿਹੜੇ ਲੰਗੋਟੀ ਦੇ ਯਾਰ ਆ, ਜਿਹੜਾ ਕਿ ਪੈਸਾ ਉੱਥੋਂ ਕੰਮੇ ਆਉਂਦਾ ਸੀ। ਜੇਕਰ ਸਹੀ ਤਰੀਕੇ ਆਪਾਂ ਕਹਿ ਦਈਏ ਕਿ ਲੀਗਲ ਤਰੀਕੇ ਦੇ ਨਾਲ ਆਉਂਦਾ ਸੀ, ਫਿਰ ਤਾਂ ਵੱਖਰੀ ਗੱਲ ਆ, ਜੇ ਅਨਲੀਗਲ ਤਰੀਕੇ ਦੇ ਨਾਲ ਆਉਂਦਾ ਸੀ ਤਾਂ ਫਿਰ ਇਹਦੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਲਗਾਤਾਰ ਵਧਣਗੀਆਂ, ਜਿਹੜਾ ਕਿ ਲੱਗਦਾ ਕਿ ਮਜੀਠੀ ਨੂੰ ਕਾਫੀ ਟਾਈਮ ਆ ਜਿਹੜਾ ਉਹ ਜੇਲ੍ਹ 'ਚ ਬਿਤਾਉਣਾ ਪੈ ਸਕਦਾਗਾ, ਜਾਣੀ ਕਿ ਕਾਫੀ ਲੰਬਾ ਜਿਹੜਾ ਕੇਸ ਆ ਉਹ ਵੀ ਚੱਲ ਸਕਦਾਗਾ। ਫਿਰ ਅੱਗੇ ਜਾ ਕੇ ਦੇਖਣਾਗਾ ਕਿ ਮਜੀਠੀਆ ਉਹਦੇ ਵਿੱਚੋਂ ਇਹਨਾਂ ਕੇਸਾਂ 'ਚੋਂ ਬਰੀ ਹੁੰਦਾਗਾ ਜਾਂ ਫਿਰ ਸਜ਼ਾ ਹੁੰਦੀ ਆ, ਇਹ ਵੀ ਅੱਗੇ ਜਾ ਕੇ ਵੇਖਣਾਗਾ। ਹਰਚਰਨ ਸਿੰਘ ਭੁੱਲਰ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਜਿਹੜੀਆਂ ਹੋਰ ਵੱਧਦੀਆਂ ਨਜ਼ਰ ਆ ਰਹੀਆਂ ਨੇ। ਤੁਸੀਂ ਵੇਖਿਆ ਕਿ ਜਦੋਂ ਹਰਚਰਨ ਸਿੰਘ ਭੁੱਲਰ ਨੂੰ ਫੜਿਆ ਕਿ ਉਹਦੇ ਘਰੋਂ ਕਿਸ ਤਰ੍ਹਾਂ ਜਿਹੜਾ ਮਸ਼ੀਨਾਂ ਮੰਗਾਉਣੀਆਂ ਪਈਆਂ, ਰੁਪਈਆ ਗਿਣਦੇ ਕਿ ਕਰੀਬ 5 ਕਰੋੜ ਦੱਸਿਆ ਜਾ ਰਿਹਾ ਕਿ ਉਹਦੇ ਘਰੋਂ ਬਰਾਮਦ ਹੋਇਆ ਤੇ ਮਹਿੰਗੀਆਂ ਮਹਿੰਗੀਆਂ ਸ਼ਰਾਬਾਂ 50-50 ਹਜ਼ਾਰ ਦੀ ਬੋਤਲ ਇਹ ਵੀ ਦੱਸੀ ਜਾ ਰਹੀ ਸੀ। ਫਿਰ ਜਿਹੜਾ ਘੜੀਆਂ ਦੀ ਇੱਕ ਇਸ ਤਰ੍ਹਾਂ ਜਿਵੇਂ ਦੁਕਾਨਾਂ ਤੇ ਪਈਆਂ ਹੁੰਦੀਆਂ, ਦੁਕਾਨ ਲਾ ਛੱਡੀ ਸੀ ਘੜੀਆਂ ਦੀ।
ਤੇ ਉਸ ਤੋਂ ਲੈ ਕੇ ਜਿਹੜਾ ਹੁਣ ਜਿੱਥੇ CBI ਵੱਲੋਂ ਜਿਹੜਾ ਸ਼ਿਕੰਜਾ ਕੱਸਿਆ ਗਿਆ, ਉੱਥੇ EDI ਵੱਲੋਂ ਵੀ ਜਿਹੜਾ ਇਹਦੇ ਵਿੱਚ ਐਂਟਰ ਹੋ ਚੁੱਕੀ ਆ। ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਹਰਚਰਨ ਸਿੰਘ ਭੁੱਲਰ ਦੇ ਜਿਹੜਾ ਖਾਤੇ ਨੇ, ਉਹਨਾਂ ਨੂੰ ਵੀ ਖੰਗਾਲਿਆ ਜਾ ਰਿਹਾ ਅਤੇ ਇਹ ਵੀ ਦੱਸਿਆ ਜਾ ਰਿਹਾ ਕਿ ਇਹਦੇ ਦੁਬਈ ਜਾਂ ਆਪਾਂ ਕਹਿ ਦਈਏ ਕਿ ਆਸਟ੍ਰੇਲੀਆ ਜਾਂ ਕੈਨੇਡਾ ਵਰਗੇ ਹੋਰ ਦੇਸ਼ਾਂ ਦੇ ਵਿੱਚ ਜਿਹੜੀਆਂ ਇਹਦੇ ਹੋਟਲ ਨੇ, ਇਹ ਵੀ ਦੱਸਿਆ ਜਾ ਰਿਹਾ। ਤੇ ਜਿਹੜਾ ED ਆ, ਇਹਦੇ ਵਿੱਚ ਪੂਰਾ ਜਿਹੜਾ ਕਿ ਹੁਣ ਖੰਗਾਲਿਆ ਜਾ ਰਿਹਾ। ਇਹਦਾ ਵੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਭੁੱਲਰ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਜਿਹੜਾ ਉਹ ਵੀ ਵੱਧਦੀਆਂ ਨਜ਼ਰ ਆ ਰਹੀਆਂ ਨੇ। ਲੱਗਦਾ ਕਿ ਹੁਣ DIG Bhullar ਦਾ ਜਿਹੜਾ ਖਹਿੜਾ ਹੈਗਾ, ਉਹ ਵੀ ਮੁਸ਼ਕਲ ਦੇ ਨਾਲ ਛੁੱਟੂਗਾ, ਕਿਉਂਕਿ ਜਿਹੜਾ ਜਿੱਥੇ ਪਹਿਲਾਂ ਹੀ ਕਿ ਇੰਨਾ ਕਰੋੜਾਂ ਅਰਬਾਂ ਰੁਪਈਆ ਇਕੱਠਾ ਜਮ੍ਹਾਂ ਕੀਤਾ ਸੀ ਤੇ ਕੰਮੇ ਕੰਮੇ ਜਿਹੜਾ ਵਪਾਰੀਆਂ ਨੂੰ ਲੁੱਟਦਾ ਸੀ, 5-5 ਲੱਖ ਰੁਪਈਆ, 25-25 ਲੱਖ ਰੁਪਈਆ, ਤੇ ਹੁਣ ਜਿਹੜਾ ਕਿ ਸਾਰਾ ਕੁਝ ਖੰਗਾਲਿਆ ਜਾ ਰਿਹਾ। ਤੇ ਹੁਣ ਜਦੋਂ ਮਾਰ ਪੈਂਦੀ ਹੈ ਤੇ ਕਹਿੰਦੇ ਫਿਰ ਬੰਦਾ ਵਿਲਕਦਾ ਹੈਗਾ। ਇਸ ਕਰਕੇ ਜਿਹੜਾ ਹੁਣ ਵੱਡੇ ਪੁਲਿਸ ਦੇ ਹੋਰ ਵੀ ਅਫਸਰ ਨੇ ਜਿਹੜਾ ਉਹ ਵੀ ਇਹਦੇ ਵਿੱਚ ਫਸ ਸਕਦੇ ਨੇ। ਹੁਣ ਜੇਕਰ ਆਪਾਂ ਕਹਿ ਦਈਏ ਕਿ ਜਿਹਨੇ 1 ਰੁਪਈਏ ਤੋਂ ਲੈ ਕੇ ਜਿਹੜਾ ਲੱਖਾਂ ਜਾਂ ਕਰੋੜਾਂ ਤੱਕ ਲੈਣ ਦੇਣ ਕੀਤਾ ਹੈਗਾ, ਉਹ ਵੀ ਜਿਹੜਾ ਸਾਰਾ ਕੁਝ ਜਾਂਚਿਆ ਜਾਊਗਾ ਕਿ ਰੁਪਈਆ ਕਿੱਥੋਂ ਆਇਆ, ਮਹਿੰਗੇ ਹੋਟਲ ਜਾਂ ਹੋਰ ਜਿਹੜੀਆਂ ਜਾਇਦਾਦਾਂ ਨੇ ਕਿੱਥੇ ਕਿੱਥੇ ਨੇ ਜਿਹੜੀਆਂ, ਇਹ ਵੀ ED ਵੱਲੋਂ ਸਾਰਾ ਕੁਝ ਖੰਗਾਲਿਆ ਜਾ ਰਿਹਾ। ਤੇ ਹੁਣ ਜਿਹੜਾ ਕਿ ਇਹਦੀਆਂ ਮੁਸ਼ਕਲਾਂ ਨੇ ਜਿਹੜੀਆਂ ਭੁੱਲਰ ਦੀਆਂ, ਉਹ ਵੀ ਵੱਧਦੀਆਂ ਨਜ਼ਰ ਆ ਰਹੀਆਂ ਨੇ। ਅਗਲੀ ਖਬਰ ਜਿਹੜੀ ਆਪਾਂ ਤਰਨਤਾਰਨ ਦੀ ਜਿਹੜੀ ਚੋਣ ਹੋ ਕੇ ਹਟੀ ਆ, ਤੇ ਉਹਦੇ ਉੱਪਰ ਜਿਹੜਾ ਇੱਕ ਪਾਸੇ ਸ਼ਿਵ ਸੈਨਾ ਵਾਲੇ ਆ ਮਨਦੀਪ ਦੇ ਹਾਰ ਤੇ ਲੱਡੂ ਵੰਡਦੇ ਆ। ਇਹ ਸ਼ਿਵ ਸੈਨਾ ਵਾਲਿਆਂ ਵੱਲੋਂ ਜਿਹੜਾ 1984 ਤੇ ਅਟੈਕ ਹੋਇਆ, ਉਦੋਂ ਵੀ ਲੱਡੂ ਵੰਡੇ, ਭੰਗੜਾ ਇਹਨਾਂ ਨੇ ਭੰਗੜੇ ਪਾਏ, ਸ਼ਰਾਬਾਂ ਪੀਤੀਆਂ। ਤੇ ਪਰ ਦੁੱਖ ਦੀ ਬੜੀ ਗੱਲ ਆ ਕਿ ਜਿਹੜਾ ਸਿੱਖਾਂ ਦੇ ਹਿਰਦਿਆਂ ਤੇ ਜਿਹੜਾ ਇਹ ਦੇਖੋ ਜਿੱਤ ਹਾਰ ਹੁੰਦੀ ਆ, ਪਰ ਇਹ ਕੀ ਹੋਇਆ ਕਿ ਬੰਦੇ ਨੇ ਇਹ ਜਦੋਂ ਬੰਦਾ ਤੁਹਾਡਾ ਸਿੱਖਾਂ ਦੇ ਖਿਲਾਫ ਜਿਹੜਾ ਕਹਿੰਦਾ ਸੀ 2% ਨੂੰ ਮਸਲ ਦਾਂਗੇ, ਉਦੋਂ ਤੁਹਾਡੇ ਜਿਹੜਾ ਕਿ ਜ਼ਬਾਨ ਨਹੀਂ ਖੁੱਲੀ ਤੇ ਉਦੋਂ ਤੁਹਾਡੇ ਸਾਰਿਆਂ ਦੇ ਜਿਹੜਾ ਕਿ ਕੰਨਾਂ ਦੇ ਵਿੱਚ ਗਾਲਾਂ ਪੈਂਦੀਆਂ ਸੀ, ਸਿੱਖਾਂ ਦੀਆਂ ਧੀਆਂ ਭੈਣਾਂ ਜਿਹੜੀਆਂ ਪੋਤੀਆਂ ਨਹੀਂ ਛੱਡੀਆਂ ਸਿੱਖ ਕੌਮ ਦੀਆਂ, ਤੇ ਉਦੋਂ ਤੁਹਾਨੂੰ ਦੁੱਖ ਨਹੀਂ ਆਇਆ। ਇਹ ਹਿੰਦੂ ਸਿੱਖ ਦਾ ਮਸਲਾ ਨਹੀਂ, ਗੁੱਸੇ 'ਚ ਵਿੱਚ ਆਏ ਸੰਦੀਪ ਸੰਧੀ ਦਾ ਜਿਹੜਾ ਇੱਕ ਜਿਹੜਾ ਸੂਰੀ ਨੂੰ ਜਿਹੜਾ ਸੋਧਾ ਲਾਇਆ। ਤੇ ਦੂਸਰੀ ਕਹਿੰਦੇ ਕਿ ਸੁਖਬੀਰ ਬਾਦਲ ਜਿਸ ਦਿਨ ਕਿ 2 ਨੰਬਰ ਤੇ ਆਇਆ ਤੇ ਹੁਣ ਬੜੀਆਂ ਬੜਕਾਂ ਮਾਰਦਾ ਫਿਰਦਾ, ਚਾਅ ਚੜ੍ਹਿਆ ਪਿਆ ਸਾਰੇ ਅਕਾਲੀ ਦਲ ਨੂੰ। ਚਲੋ ਵਧੀਆ ਭਾਈ, ਚਾਅ ਚੜ੍ਹਨਾ ਚਾਹੀਦਾ। ਕਹਿੰਦੇ ਜੀ 2000 ਫਾਈਨਲ ਮੈਚ ਆ, 2027 ਦੇ ਵਿੱਚ ਅਸੀਂ ਜਿੱਤਾਂਗੇ, ਅਸੀਂ ਫਲਾਨਾ ਕਰ ਦਾਂਗੇ, ਅਸੀਂ ਧਮਕਾ ਕਰ ਦਾਂਗੇ, ਅਸੀਂ ਐਂ ਕਰ ਦਾਂਗੇ, ਅਸੀਂ ਵਾਹ ਕਰ ਦਾਂਗੇ।
ਜਿਹੜਾ ਪਹਿਲਾਂ ਤੁਸੀਂ ਪੰਜਾਬ ਦੇ ਵਿੱਚ ਰੰਗ ਲਾਏ ਆ, ਪਹਿਲਾਂ ਉੱਥੇ ਤਾਂ ਝਾਤੀ ਮਾਰ ਲਓ। ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਮੂਹਰੇ ਜਾ ਕੇ ਜੋ ਕੁਝ ਉੱਥੇ ਮੰਗ ਕੇ ਆਏ ਆਗਾ ਕਿ ਅਸੀਂ ਆਹ ਵੀ ਕਾਂਡ ਅਸੀਂ ਕੀਤਾ, ਆਹ ਵੀ ਬੰਦੇ ਅਸੀਂ ਮਾਰੇ ਆ, 1978 ਤੋਂ ਲੈ ਕੇ ਜਿਹੜਾ 84 ਲੰਘਿਆ, ਉਸ ਤੋਂ ਬਾਅਦ ਜਿਹੜਾ ਅੱਜ ਤੱਕ ਜਿਹੜਾ ਤੁਸੀਂ ਸਿੱਖ ਕੌਮ ਦੇ ਨਾਲ ਕੀ ਕੁਝ ਨਹੀਂ ਕੀਤਾ। ਬਲਾਤਕਾਰੀ ਸਾਧ ਸੌਦਾ ਸਾਧ ਨੂੰ ਮਾਫੀ ਤੁਸੀਂ ਦੇਵਾਂ, ਜਥੇਦਾਰਾਂ ਨੂੰ ਘਰੇ ਦੇ ਵਿੱਚ ਤੂੰ ਸੱਦੇ ਸੁਖਬੀਰ ਬਾਦਲਾ, ਫਿਰ ਉਹਨਾਂ ਦੇ ਵਿੱਚੋਂ 90-91 ਲੱਖ ਦੇ ਇਸ਼ਤਿਹਾਰ ਸ਼੍ਰੋਮਣੀ ਕਮੇਟੀ ਦੇਵੇ ਤੇ ਫਿਰ ਉਹ ਇਸ਼ਤਿਹਾਰ ਅਖਬਾਰਾਂ ਦੇ ਵਿੱਚ ਛਾਪੇ ਜਾਣ ਕਿ ਜੀ ਇਹ ਤਾਂ ਬੜਾ ਚੰਗਾ ਬੰਦਾ ਸੀ। ਜਦੋਂ ਫਿਰ ਜੱਜ ਸਾਹਿਬ ਨੇ ਜਿਹੜਾ ਉਹਨੇ ਬਲਾਤਕਾਰ ਕੀਤੇ ਸੀ, ਲੜਕੀਆਂ ਦੇ ਨਾਲ ਮਰਡਰ ਕੀਤੇ ਸੀ, ਜਦੋਂ ਸਜ਼ਾ ਹੋ ਗਈ ਤੇ ਲੋਕਾਂ ਨੇ ਰੌਲਾ ਪਾਇਆ, ਸਿੱਖ ਪੰਥ ਉੱਠਿਆ ਤੇ ਫਿਰ ਕਹਿੰਦੇ ਮਾਫੀ ਨਹੀਂ ਦਿੱਤੀ ਜੀ, ਵਾਪਸ ਲੈ ਲਈ। ਜਿਹੜਾ ਤੁਸੀਂ ਸਿੱਖ ਕੌਮ ਦਾ ਘਾਣ ਕੀਤਾ, ਠੀਕ ਆ ਕਿ ਭਾਈ ਲੋਕ ਨਹੀਂ ਭੁੱਲ ਸਕਦੇ, ਉਹ ਤਾਂ ਜਿਵੇਂ ਮਰਜ਼ੀ ਕਹਿ ਲਓ ਤੁਸੀਂ ਵੋਟਾਂ ਪੈ ਗਈਆਂ ਤੇ ਉਹਦੇ ਉੱਤੇ ਤੁਸੀਂ ਬੜਾ ਖੁਸ਼ ਨਾ ਹੋ। ਤੇ ਜਿਸ ਤਰ੍ਹਾਂ ਤੁਹਾਨੂੰ ਲੱਗਦਾਗਾ ਕਿ ਅਸੀਂ ਸਰਕਾਰਾਂ ਬਣਾ ਲਾਂਗੇ, ਲੋਕ ਐਡੇ ਵੀ ਮੈਨੂੰ ਨਹੀਂ ਲੱਗਦਾ ਕਿ ਗਿਰੇ ਹੋਣਗੇ ਪੰਜਾਬ ਦੇ ਲੋਕ, ਸ਼ਾਇਦ ਉਹਨਾਂ ਦਾ ਲੋਕ ਐਡੇ ਵੀ ਜਿਹੜਾ ਪੰਜਾਬ ਦੇ ਭੋਲੇ ਨਹੀਂ ਜਿੱਡੇ ਤੁਸੀਂ ਸਮਝੇ ਆ। ਠੀਕ ਆ ਕਿ ਭਾਈ ਤੁਹਾਡੇ ਕਹਿੰਦੇ ਹੁੰਦੇ ਆ ਕਿ ਕਿਤੇ ਨਾ ਕਿਤੇ ਪੈਰ ਦੇ ਥੱਲੇ ਬਟੇਰਾ ਆ ਜਾਂਦਾ ਤੇ ਉਹਨੂੰ ਜਿਹੜਾ ਬੰਦਾ ਜਿੱਤ ਸਮਝਦਾ ਕਿ ਜੀ ਹੁਣ ਤਾਂ ਅੰਮ੍ਰਿਤਪਾਲ ਖਤਮ ਹੋ ਗਿਆ ਜੀ, ਫਲਾਨਾ ਖਤਮ ਹੋ ਗਿਆ, ਧਮਕੜਾ ਖਤਮ ਹੋ ਗਿਆ। ਭਾਈ ਤੁਸੀਂ ਜੇਲ੍ਹ 'ਚ ਕੱਢ ਕੇ ਦੇਖ ਲਓ ਜੇ ਖਤਮ ਹੋ ਗਿਆ। ਜੇ ਨਾਲੇ ਤਾਂ ਇੱਕ ਪਾਸੇ ਤੁਹਾਨੂੰ ਡਰ ਲੱਗਦਾ, ਸਾਰਾ ਤੰਤਰ ਮੰਤਰ, ਸਾਰਾ ਲੁੰਗ ਲਾਣਾ ਅੰਮ੍ਰਿਤਪਾਲ ਦੇ ਖਿਲਾਫ ਆ, ਜ਼ਹਿਰ ਉਗਲਦਾਗਾ, ਤੇ ਦੂਸਰੇ ਪਾਸੇ ਜੀ ਅਸੀਂ ਠਾੜਾ ਮਾਰਦੇ ਆ ਜੀ, ਅਸੀਂ ਜਿੱਤ ਜਾਂਗੇ, ਅਸੀਂ ਫਲਾਨਾ ਕਰ ਲਾਂਗੇ। ਤੇ ਇਹ ਤਾਂ ਆਉਣ ਵਾਲਾ ਸਮਾਂ ਦੱਸੂ, ਅਜੇ ਬਹੁਤ ਦੇਰ ਪਈ ਆ। ਤੇ ਜਿਹੜੇ ਤੁਹਾਨੂੰ ਐ ਤਮਾਮ ਤੇ ਤੁਹਾਨੂੰ ਜਿਹੜਾ ਮੁੱਦੇ ਦੱਸੇ ਆ ਅੱਜ ਦੇ, ਜਿਹੜਾ ਐ ਮੁੱਦੇ ਨੇ ਇਹਨਾਂ ਤੇ ਜਿਹੜੀ ਨਜ਼ਰ ਤੁਹਾਨੂੰ ਮਰਵਾਈ ਆ, ਤੇ ਤੁਸੀਂ ਵੀਡੀਓ ਦੇ ਥੱਲੇ ਆਪਣੇ ਕਮੈਂਟ ਜ਼ਰੂਰ ਕਰ ਦਿਓ। ਕਮੈਂਟ ਤੁਸੀਂ ਕਰਦੇ ਨਹੀਂ, ਇਸ ਕਰਕੇ ਜਿਹੜਾ ਕਿ ਸੁਝਾਅ ਆਪਣੇ ਜ਼ਰੂਰ ਦਿਆ ਕਰੋ। ਇਹ ਨਹੀਂ ਕਹਿੰਦੇ ਕਿ ਭਾਈ ਤੁਸੀਂ ਕਿਹਦੀ ਪਾਰਟੀ ਕਿੰਨੀ ਆ, ਜਿਹੜੀ ਮਰਜ਼ੀ ਪਾਰਟੀ ਕਿੰਨੇ ਹੋ, ਸਾਨੂੰ ਕੋਈ ਸਾਡਾ ਕਿਸੇ ਪਾਰਟੀ ਨਾਲ ਲੈਣਾ ਦੇਣਾ ਨਹੀਂ।